ਲੁਧਿਆਣਾ ਵਿੱਚ ਜਾਗਰਣ ਦੇ ਦੌਰਾਨ ਹੋਇਆ ਵੱਡਾ ਹਾਦਸਾ, ਡਿੱਗਿਆ ਪੰਡਾਲ, ਦੋ ਮਹਿਲਾਵਾਂ ਦੀ ਮੌਤ, 15 ਸ਼ਰਧਾਲੂ ਜ਼ਖਮੀ। ਹੜੰਬਾ ਰੋਡ ਤੇ ਬਣੇ ਸ੍ਰੀ ਗੋਬਿੰਦ ਗੋਤਾਮ ਦੇ ਕੋਲ ਕਿਵੇਂ ਹੋਇਆ ਹਾਦਸਾ, ਜਾਗਰਣ ਦੌਰਾਨ ਬਣਾਈ ਵੀਡੀਓ ਵਿੱਚ ਦਿਸ ਰਿਹਾ ਹੈ। ਲੁਧਿਆਣਾ ਦੇ ਹੜੰਬਾ ਰੋਡ ਤੇ ਬਣੇ ਸ੍ਰੀ ਗੋਵਿੰਦ ਗੋਤਾਮ ਮੰਦਰ ਦੇ ਕੋਲ ਮਹਾਮਾਈ ਦੇ ਜਾਗਰਣ ਦੌਰਾਨ ਵੱਡਾ ਹਾਦਸਾ ਹੋ ਗਿਆ। ਇਸ ਦੌਰਾਨ ਅਚਾਨਕ ਡਿੱਗੇ ਪੰਡਾਲ ਦੇ ਥੱਲੇ ਦਬ ਜਾਣ ਕਾਰਨ ਦੋ ਮਹਿਲਾਵਾਂ ਦੀ ਮੌਤ ਹੋ ਗਈ, ਜਦਕਿ 15 ਸ਼ਰਧਾਲੂ ਜ਼ਖਮੀ ਹੋ ਗਏ। ਦਰਅਸਲ, ਦਵਾਰਕਾ ਇੰਕਲੇਵ ਦੇ ਰਹਿਣ ਵਾਲੇ ਲੋਕਾਂ ਵੱਲੋਂ ਮੰਦਰ ਦੇ ਪਿੱਛੇ ਖਾਲੀ ਪਏ ਮੈਦਾਨ ਵਿੱਚ ਜਾਗਰਣ ਦਾ ਆਯੋਜਨ ਕੀਤਾ ਗਿਆ ਸੀ। ਸ਼ਨੀਵਾਰ ਦੀ ਰਾਤ ਜਾਗਰਣ ਵਿੱਚ ਸ਼ਾਮਿਲ ਭਗਤ ਮਹਾਮਾਈ ਦੀਆਂ ਭੇਟਾਂ ਦੌਰਾਨ ਨੱਚ ਗਾ ਰਹੇ ਸਨ। ਇਸੀ ਦੌਰਾਨ ਰਾਤ ਕਰੀਬ 2 ਵਜੇ ਹਨੇਰ ਚੱਲ ਪਿਆ, ਜਿਸ ਤੋਂ ਬਚਣ ਲਈ ਪੰਡਾਲ ਵਿੱਚ ਬੈਠੇ ਲੋਕ ਇੱਧਰ-ਉੱਧਰ ਭੱਜਣ ਲੱਗੇ। ਲੋਕ ਇੱਕ ਦੂਜੇ ਨੂੰ ਫੜ ਕੇ ਸੰਭਲਣਾ ਚਾਹੁੰਦੇ ਸਨ, ਪੰਡਾਲ ਵਿੱਚੋਂ ਨਿਕਲ ਗਿਆ ਤੇ ਕੁਝ ਨੇ ਪੰਡਾਲ ਦੇ ਅੰਦਰ ਹੀ ਸ਼ਰਨ ਲੈ ਲਈ। ਇਸੇ ਦੌਰਾਨ ਆਏ ਤੇਜ਼ ਝੱਖੜ ਨਾਲ ਦੇਵੀ ਜਾਗਰਣ ਦੇ ਲਈ ਲਗਾਇਆ ਪੰਡਾਲ ਡਿੱਗ ਪਿਆ, ਜਿਸ ਥੱਲੇ ਦਬ ਕੇ ਦੋ ਮਹਿਲਾਵਾਂ ਦੀ ਮੌਤ ਹੋ ਗਈ। ਕੁਝ ਲੋਕ ਬਾਹਰ ਵੀ ਨਿਕਲ ਗਏ, ਜਦਕਿ ਕਰੀਬ 15 ਲੋਕ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਪੰਡਾਲ ਦੇ ਡਿੱਗਣ ਨਾਲ ਮੰਦਰ ਵਿੱਚ ਵਿਰਾਜਮਾਨ ਭਗਵਾਨ ਭੋਲੇਨਾਥ ਦੀ ਮੂਰਤੀ ਵੀ ਖੰਡਿਤ ਹੋ ਗਈ ਹੈ। ਇਸ ਤੋਂ ਇਲਾਵਾ ਹਨੇਰ ਵਿੱਚ ਕਈ ਜਗ੍ਹਾ ਤੇ ਦਰੱਖਤ ਅਤੇ ਖੰਭੇ ਵੀ ਡਿੱਗਣ ਦੀ ਸੂਚਨਾ ਹੈ। ਥੋੜੀ ਦੇਰ ਵਿੱਚ ਹੀ ਤੇਜ਼ ਹਵਾ ਨਾਲ ਪੰਡਾਲ ਧੜਮ ਕਰਕੇ ਡਿੱਗ ਪਿਆ। ਤੇਜ਼ ਹਵਾ ਦੇ ਵਿੱਚ ਚਾਰੋਂ ਪਾਸੇ ਚੀਕ ਚਿਹਾੜਾ ਮਚ ਗਿਆ ਸੀ, ਲੋਕ ਇੱਧਰ-ਉੱਧਰ ਭੱਜਣ ਲੱਗੇ।